ਤੂੰ ਮੇਰਾ ਬਾਕਾ ਲਾਲ, ਮੈਂ ਤੇਰੀ ਹਿਰਨੀ ਐ, ਸ਼ਾਵਾ ਮੈਂ ਤੇਰੀ ਹਿਰਨੀ ਐ। ਤੂੰ ਮੇਰਾ ਬਾਕਾ ਲਾਲ, ਮੈਂ ਤੇਰੀ ਹਿਰਨੀ ਐ, ਸ਼ਾਵਾ ਮੈਂ ਤੇਰੀ ਹਿਰਨੀ ਐ, ਸ਼ਾਵਾ ਮੈਂ ਤੇਰੀ ਹਿਰਨੀ ਐ। ਬਾਗੇ ਦੇ ਵਿੱਚ ਸੱਪਣੀ ਸੂਈ ਕਰਦੀ ਮੈਨੂੰ ਮੈਨੂੰ। ਬਾਗੇ ਦੇ ਵਿੱਚ ਸੱਪਣੀ ਸੂਈ ਕਰਦੀ ਮੈਨੂੰ ਮੈਨੂੰ। ਹੌਲੀ ਹੌਲੀ ਆਈਂ ਵੇ ਰਾਂਝਾ, ਮਤ ਲੜ ਜਾਏ ਤੈਨੂੰ। ਮੈਂ ਤੇਰੀ ਹਿਰਨੀ ਐ, ਤੂੰ ਮੇਰਾ ਬਾਗਾ ਲਾਲ, ਮੈਂ ਤੇਰੀ ਹਿਰਨੀ ਐ। ਹੌਲੀ ਹੌਲੀ ਆਈਂ ਵੇ ਰਾਂਝਾ, ਮਤ ਲੜ ਜਾਏ ਤੈਨੂੰ। ਮੈਂ ਤੇਰੀ ਹਿਰਨੀ ਐ, ਤੂੰ ਮੇਰਾ ਬਾਗਾ ਲਾਲ, ਮੈਂ ਤੇਰੀ ਹਿਰਨੀ ਐ। ਇੱਕ ਕਿਨਾਰੇ ਗਾਜਰਾਂ ਮੂਲੀਆਂ, ਦੂਜੇ ਕਿਨਾਰੇ ਕਿਸ। ਇੱਕ ਕਿਨਾਰੇ ਗਾਜਰਾਂ ਮੂਲੀਆਂ, ਦੂਜੇ ਕਿਨਾਰੇ ਕਿਸ। ਰੰਨਾਂ ਵਾਲੇ ਮਾਣ ਕਰੇਂਦੇ, ਛੜਿਆਂ ਦਾ ਪਰਮੇਸ਼ਰ ਬਲ। ਮੈਂ ਤੇਰੀ ਹਿਰਨੀ ਐ, ਤੂੰ ਮੇਰਾ ਬਾਗਾ ਲਾਲ, ਮੈਂ ਤੇਰੀ ਹਿਰਨੀ ਐ, ਤੂੰ ਮੇਰਾ ਬਾਕਾ ਲਾਲ। ਰੰਨਾਂ ਵਾਲੇ ਮਾਣ ਕਰੇਂਦੇ, ਛੜਿਆਂ ਛੜਿਆਂ ਦਾ ਪਰਮੇਸ਼ਰ। ਮੈਂ ਤੇਰੀ ਹਿਰਨੀ ਐ, ਤੂੰ ਮੇਰਾ ਬਾਕਾ ਲਾਲ, ਮੈਂ ਤੇਰੀ ਹਿਰਨੀ ਐ। ਇੱਕ ਕਿਨਾਰੇ ਗਾਜਰਾਂ ਮੂਲੀਆਂ, ਦੂਜੇ ਕਿਨਾਰੇ ਸੋਏ। ਇੱਕ ਕਿਨਾਰੇ ਗਾਜਰਾਂ ਮੂਲੀਆਂ, ਦੂਜੇ ਕਿਨਾਰੇ ਸੋਏ। ਰੰਨਾਂ ਵਾਲੇ ਮਾਣ ਕਰੇਂਦੇ, ਛੜਿਆਂ ਨੂੰ ਦੁੱਖ ਹੋਏ। ਮੈਂ ਤੇਰੀ ਹਿਰਨੀ ਐ, ਤੂੰ ਮੇਰਾ ਬਾਗਾ ਲਾਲ। ਰੰਨਾਂ ਵਾਲੇ ਮਾਣ ਕਰੇਂਦੇ, ਛੜਿਆਂ ਨੂੰ ਦੁੱਖ ਹੋਏ। ਮੈਂ ਤੇਰੀ ਹਿਰਨੀ ਐ, ਤੂੰ ਮੇਰਾ ਬਾਗਾ ਲਾਲ। ਬਾਗਾਂ ਦੇ ਵਿੱਚ ਆਈਂ ਵੇ ਰਾਂਝਾ, ਮੈਂ ਪਈ ਤੱਕਦੀ ਰਾਹ। ਬਾਗਾਂ ਦੇ ਵਿੱਚ ਆਈਂ ਵੇ ਰਾਂਝਾ, ਮੈਂ ਪਈ ਤੱਕਦੀ ਰਾਹ। ਨਾ ਦਿਲ ਨਾ ਦਿਲ ਤੋੜੀਂ, ਨਾ ਮੁਖ ਮੋੜੀਂ, ਮੈਨੂੰ ਤੇਰਾ ਚਾਅ। ਮੈਂ ਤੇਰੀ ਹਿਰਨੀ ਐ, ਤੂੰ ਮੇਰਾ ਬਾਗਾ ਲਾਲ। ਨਾ ਦਿਲ ਤੋੜੀਂ, ਨਾ ਮੁਖ ਮੋੜੀਂ, ਮੈਨੂੰ ਤੇਰਾ ਚਾਅ। ਮੈਂ ਤੇਰੀ ਹਿਰਨੀ ਐ, ਤੂੰ ਮੇਰਾ ਬਾਗਾ ਲਾਲ। ਜੇ ਤੁਹਾਨੂੰ ਸਾਡੀ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।